Bhai Bidhi Chand Ji ਦਾ ਨਾਮ ਤਾਂ ਤੁਸੀਂ ਜ਼ਰੂਰ ਸੁਣਿਆ ਹੋਵੇਗਾ, ਪਰ ਕੀ ਤੁਸੀਂ ਜਾਣਦੇ ਹੋ ਕਿ ਉਹ ਡਾਕੇ ਮਾਰਨ ਦਾ ਮਾੜਾ ਕੰਮ ਛੱਡ ਕੇ ਸਿੱਖ ਕਿਵੇਂ ਬਣ ਗਏ? Bhai Bidhi Chand Ji ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਸਮੇਂ ਸਿੱਖੀ ਦਾਇਰੇ ਵਿੱਚ ਆਏ, ਪਰ ਉਹਨਾਂ ਨੂੰ ਇੱਕ ਸਿੱਖ ਭਾਈ ਅਦਲੀ ਜੀ ਨੇ ਬਦਲਿਆ। ਭਾਈ ਅਦਲੀ ਜੀ ਪਿੰਡ ਭੈਣੀ ਚੋਲਾ ਸਾਹਿਬ ਦੇ ਰਹਿਣ ਵਾਲੇ ਸਨ ਤੇ ਉਹ ਗੁਰੂ ਰਾਮਦਾਸ ਜੀ ਦੇ ਸਮੇਂ ਤੋਂ ਹੀ ਇੱਕ ਗਿਆਨੀ ਸਿੱਖ ਸਨ, ਜਿਨ੍ਹਾਂ ਨੇ ਕਿ ਆਪਣੀ ਸਿੱਖਿਆ ਦੇ ਨਾਲ Bhai Bidhi Chand Ji ਨੂੰ ਮਾੜੀ ਸੰਗਤ ਤੋਂ ਵਰਜ ਕੇ ਗੁਰੂ ਸੰਗਤ ਲਈ ਪ੍ਰੇਰਿਆ, ਜਿਸ ਨਾਲ ਕਿ Bhai Bidhi Chand Ji ਵੀ ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋਏ ਅਤੇ ਆਪਣੇ ਡਾਕੇ ਮਾਰਨ ਦੇ ਮਾੜੇ ਧੰਦੇ ਨੂੰ ਛੱਡ ਕੇ ਸਿੱਖੀ ਧਾਰਨ ਕਰ ਲਈ। ਫਿਰ ਜਦ ਭਾਈ ਅਦਲੀ ਜੀ ਨੇ Bhai Bidhi Chand Ji ਨੂੰ ਗੁਰੂ ਅਰਜਨ ਸਾਹਿਬ ਜੀ ਦੇ ਸਾਹਮਣੇ ਪੇਸ਼ ਕੀਤਾ, ਤਾਂ ਉਹਨਾਂ ਨੇ ਆਪਣਾ ਡਾਕੇ ਮਾਰਨ ਦਾ ਸਾਰਾ ਧੰਦਾ ਗੁਰੂ ਜੀ ਨੂੰ ਦੱਸ ਦਿੱਤਾ ਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਹੁਣ ਮੈਨੂੰ ਆਪਣੇ ਘਰ ਦਾ ਹੀ ਚੋਰ ਸਿੱਖ ਬਣਾ ਲਵੋ। Bhai Bidhi Chand Ji ਦੀ ਇਹ ਗੱਲ ਸੁਣ ਕੇ ਗੁਰੂ ਅਰਜਨ ਦੇਵ ਜੀ ਮੁਸਕਰਾ ਪਏ ਅਤੇ ਉਹਨਾਂ ਨੂੰ ਇੱਕ ਚੰਗਾ ਜੀਵਨ ਬਤੀਤ ਕਰਨ ਦਾ ਉਪਦੇਸ਼ ਦਿੱਤਾ ਤੇ ਕੋਈ ਵੀ ਮਾੜਾ ਕੰਮ ਕਰਨ ਤੋਂ ਵਰਜਿਆ ਤੇ ਸੱਚ ਨੂੰ ਹੀ ਆਪਣੇ ਪੱਲੇ ਬੰਨ੍ਹਣ ਲਈ ਕਿਹਾ।